Moga Police ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤੇ ਉਸ ਵੇਲੇ ਦੋ ਮੁਲਜ਼ਮ ਕਾਬੂ ਕੀਤੇ ਨੇ, ਜਦੋਂ ਕਿ ਇਹ ਦੋਵੇਂ ਮੁਲਜ਼ਮ ATM ਦੇ ਵਿੱਚ ਆਏ ਪੈਸੇ ਕਢਾਉਣ ਆਏ ਵਿਅਕਤੀ ਨੂੰ ਧੱਕਾ ਦੇ ਕੇ ਉੱਥੋਂ ਫਰਾਰ ਹੁੰਦੇ ਨੇ। ਉਸਦਾ ATM ਖੋਹ ਕੇ ਤੇ ਬਾਹਰ ਆਏ ਲੋਕਾਂ ਦੇ ਵੱਲੋਂ ਉਹਨਾਂ ਨੂੰ ਫੜ ਲਿਆ ਗਿਆ ਤੇ ਦੋਵੇਂ ਆਰੋਪੀ ਜਿਹੜੇ ਆ ਪੁਲਿਸ ਨੇ ਕਾਬੂ ਕਰ ਲਏ। ਤੇ ਦੱਸ ਦਈਏ ਕਿ ਇਹ ATM ਤੇ ਆਏ ਲੋਕਾਂ ਦੇ ਨਾਲ ਧੋਖਾ ਕਰਦੇ ਸੀ ਤੇ ਇਸ ਦੌਰਾਨ ਪੁਲਿਸ ਨੇ 63 ਜਿਹੜੇ ATM card ਅਤੇ ਹੋਰ ਕਈ ਸਮਾਨ ਜਿਹੜਾ ਇਹਨਾਂ ਤੋਂ ਬਰਾਮਦ ਕੀਤਾ ਹੈ। ਦੱਸ ਦਈਏ ਪੂਰੀ ਖਬਰ ਮੋਗਾ ਤੋਂ ਸਾਹਮਣੇ ਹੈ। ਮੋਗਾ ਦੇ ਵਿੱਚ ਇਹ ਦੋਵੇਂ ਸ਼ਖਸ ਲੋਕਾਂ ਦੇ ਨਾਲ ਧੋਖਾ ਕਰਦੇ ਸੀ। ਵੱਡੀ ਸਫਲਤਾ ਜਿਹੜੀ ਆ ਪੁਲਿਸ ਨੂੰ ਉੱਥੇ ਮਿਲੀ ਆ। ਪੰਜਾਬ ਨੈਸ਼ਨਲ ਬੈਂਕ ਦੇ ATM ਦੇ ਵਿੱਚ ਧੋਖਾ ਕਰਦੇ ਹੋਏ ਇਹ ਫੜੇ ਗਏ ਨੇ ਦੋ ਮੁਲਜ਼ਮ। 63 ATM card ਇਹਨਾਂ ਤੋਂ ਪਾਏ ਗਏ ਨੇ ਤੇ ਸਵਾਈਪ ਮਸ਼ੀਨ ਅਤੇ ਇੱਕ ਮੋਟਰਸਾਈਕਲ ਸਮੇਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ DSP Ramandeep Singh ਨੇ ਦੱਸਿਆ ਕਿ 6 ਜੂਨ ਨੂੰ ਕੋਟੀ ਸੇਖਾ ਮੇਰਾ ਰੋਡ ਸਥਿਤ ਪੰਜਾਬ ਨੈਸ਼ਨਲ ਬੈਂਕ ਦੇ ATM ਦੇ ਵਿੱਚੋਂ ਹੈਪੀ ਸਿੰਘ ਨਾਮ ਦਾ ਵਿਅਕਤੀ ਪੈਸੇ ਕੱਢਣ ਲਈ ਪਹੁੰਚਿਆ ਸੀ ਤਾਂ ਉਹਨਾਂ ਨੂੰ ਇਹਨਾਂ ਦੋਨਾਂ ਦੇ ਵੱਲੋਂ ਧੱਕਾ ਦੇ ਕੇ ATM card ਉਹਦਾ ਖੋਹ ਕੇ ਤੇ ਬਾਹਰ ਭੱਜਣ ਲੱਗੇ ਤੇ ਬਾਹਰ ਖੜੇ ਲੋਕਾਂ ਨੇ ਇਹਨਾਂ ਨੂੰ ਫੜ ਲਿਆ ਤੇ ਪੁਲਿਸ ਦੇ ਹਵਾਲੇ ਕੀਤਾ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਤੇ ਅੱਗੇ ਮਾਮਲਾ ਜਿਹੜਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ DSP Ramandeep Singh ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਮਾਨਯੋਗ DGP Punjab sir ਦੀਆਂ ਹਦਾਇਤਾਂ ਤੇ SSP Moga Shri Ajay Gandhi IPS ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਵਿੱਚ ਕੱਲ ਦੋ ਦੋਸ਼ੀਆਂ ਨੂੰ 63 ATM ਅਤੇ ਇੱਕ ਸਪਲੈਂਡਰ ਮੋਟਰਸਾਈਕਲ ਤੇ ਇੱਕ ਸਵਾਈਪ ਮਸ਼ੀਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਗੁਰਦੀਪ ਸਿੰਘ ਨਾਂ ਦੇ ਵਿਅਕਤੀ ਕੋਲੋਂ ਇਹਨਾਂ ਨੇ ਇੱਕ ATM ਖੋਹ ਕੇ ਭੱਜੇ ਸੀ, ਜਿਸ ਵਿੱਚ ਲੋਕਾਂ ਦੀ ਮਦਦ ਤੇ ਪੁਲਿਸ ਪਾਰਟੀ ਦੀ ਮਦਦ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਤੁਰੰਤ ਜਿਹੜਾ ਵੀ FIR ਦਰਜ ਕੀਤੀ ਗਈ। FIR number 104/25, 304 ਜੀਵਨ 2, 303 ਜੀਵਨ 2 ਤੇ 318 ਜੀਵਨ 4 ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਇਸ ਵਿੱਚ ਜਿਹੜੇ ਦੋਸ਼ੀ ਨੇ, ਉਹਨਾਂ ਦਾ ਨਾਮ ਰਕੇਸ਼ ਕੁਮਾਰ, ਜਿਹੜਾ ਵਾਸੀ ਹਰਿਆਣਾ, ਤੇ ਦੂਜੇ ਦਾ ਨਾਮ ਸਤਿਆਵਾਨ ਸਿੰਘ, ਵਾਸੀ ਜ਼ਿਲ੍ਹਾ ਹਿਸਾਰ ਦਾ ਰਹਿਣ ਵਾਲੇ ਨੇ ਦੋਵੇਂ। ਤੇ ਇਹਨਾਂ ਕੋ ਜਿਹੜੇ ਆ 63 ATM ਬਰਾਮਦ ਹੋਏ ਨੇ। ਅੱਗੇ ਜਿਹੜਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਜਿਹੜੇ ਇਹਦੇ ਵਿੱਚ ਹੋਰ ਵੀ ਜਿਹੜੇ ਲੋਕ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
Moga Police ਦੇ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਤੇ ਉਸ ਵੇਲੇ ਦੋ ਮੁਲਜ਼ਮ ਕਾਬੂ ਕੀਤੇ ਨੇ, ਜਦੋਂ ਕਿ ਇਹ ਦੋਵੇਂ ਮੁਲਜ਼ਮ ATM ਦੇ ਵਿੱਚ ਆਏ ਪੈਸੇ ਕਢਾਉਣ ਆਏ ਵਿਅਕਤੀ ਨੂੰ ਧੱਕਾ ਦੇ ਕੇ ਉੱਥੋਂ ਫਰਾਰ ਹੁੰਦੇ ਨੇ। ਉਸਦਾ ATM ਖੋਹ ਕੇ ਤੇ ਬਾਹਰ ਆਏ ਲੋਕਾਂ ਦੇ ਵੱਲੋਂ ਉਹਨਾਂ ਨੂੰ ਫੜ ਲਿਆ ਗਿਆ ਤੇ ਦੋਵੇਂ ਆਰੋਪੀ ਜਿਹੜੇ ਆ ਪੁਲਿਸ ਨੇ ਕਾਬੂ ਕਰ ਲਏ। ਤੇ ਦੱਸ ਦਈਏ ਕਿ ਇਹ ATM ਤੇ ਆਏ ਲੋਕਾਂ ਦੇ ਨਾਲ ਧੋਖਾ ਕਰਦੇ ਸੀ ਤੇ ਇਸ ਦੌਰਾਨ ਪੁਲਿਸ ਨੇ 63 ਜਿਹੜੇ ATM card ਅਤੇ ਹੋਰ ਕਈ ਸਮਾਨ ਜਿਹੜਾ ਇਹਨਾਂ ਤੋਂ ਬਰਾਮਦ ਕੀਤਾ ਹੈ। ਦੱਸ ਦਈਏ ਪੂਰੀ ਖਬਰ ਮੋਗਾ ਤੋਂ ਸਾਹਮਣੇ ਹੈ। ਮੋਗਾ ਦੇ ਵਿੱਚ ਇਹ ਦੋਵੇਂ ਸ਼ਖਸ ਲੋਕਾਂ ਦੇ ਨਾਲ ਧੋਖਾ ਕਰਦੇ ਸੀ। ਵੱਡੀ ਸਫਲਤਾ ਜਿਹੜੀ ਆ ਪੁਲਿਸ ਨੂੰ ਉੱਥੇ ਮਿਲੀ ਆ। ਪੰਜਾਬ ਨੈਸ਼ਨਲ ਬੈਂਕ ਦੇ ATM ਦੇ ਵਿੱਚ ਧੋਖਾ ਕਰਦੇ ਹੋਏ ਇਹ ਫੜੇ ਗਏ ਨੇ ਦੋ ਮੁਲਜ਼ਮ। 63 ATM card ਇਹਨਾਂ ਤੋਂ ਪਾਏ ਗਏ ਨੇ ਤੇ ਸਵਾਈਪ ਮਸ਼ੀਨ ਅਤੇ ਇੱਕ ਮੋਟਰਸਾਈਕਲ ਸਮੇਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਡੀਐਸਪੀ ਰਮਨਦੀਪ ਸਿੰਘ ਨੇ ਦੱਸਿਆ ਕਿ 6 ਜੂਨ ਨੂੰ ਕੋਟ ਈਸੇ ਖਾਂ ਮਹਿਰਾ ਰੋਡ ਸਥਿਤ ਪੰਜਾਬ ਨੈਸ਼ਨਲ ਬੈਂਕ ਦੇ ATM ਦੇ ਵਿੱਚੋਂ ਹੈਪੀ ਸਿੰਘ ਨਾਮ ਦਾ ਵਿਅਕਤੀ ਪੈਸੇ ਕੱਢਣ ਲਈ ਪਹੁੰਚਿਆ ਸੀ ਤਾਂ ਉਹਨਾਂ ਨੂੰ ਇਹਨਾਂ ਦੋਨਾਂ ਦੇ ਵੱਲੋਂ ਧੱਕਾ ਦੇ ਕੇ ATM card ਉਹਦਾ ਖੋਹ ਕੇ ਤੇ ਬਾਹਰ ਭੱਜਣ ਲੱਗੇ ਤੇ ਬਾਹਰ ਖੜੇ ਲੋਕਾਂ ਨੇ ਇਹਨਾਂ ਨੂੰ ਫੜ ਲਿਆ ਤੇ ਪੁਲਿਸ ਦੇ ਹਵਾਲੇ ਕੀਤਾ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰ ਲਿਆ ਤੇ ਅੱਗੇ ਮਾਮਲਾ ਜਿਹੜਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਡੀਐਸਪੀ ਰਮਨਦੀਪ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਵਿੱਚ ਕੱਲ ਦੋ ਦੋਸ਼ੀਆਂ ਨੂੰ 63 ATM ਅਤੇ ਇੱਕ ਸਪਲੈਂਡਰ ਮੋਟਰਸਾਈਕਲ ਤੇ ਇੱਕ ਸਵਾਈਪ ਮਸ਼ੀਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਵੀ ਗੁਰਦੀਪ ਸਿੰਘ ਨਾਂ ਦੇ ਵਿਅਕਤੀ ਕੋਲੋਂ ਇਹਨਾਂ ਨੇ ਇੱਕ ATM ਖੋਹ ਕੇ ਭੱਜੇ ਸੀ, ਜਿਸ ਵਿੱਚ ਲੋਕਾਂ ਦੀ ਮਦਦ ਤੇ ਪੁਲਿਸ ਪਾਰਟੀ ਦੀ ਮਦਦ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਤੁਰੰਤ ਜਿਹੜਾ ਵੀ ਐਫਆਈਆਰ ਦਰਜ ਕੀਤੀ ਗਈ। ਐਫਆਈਆਰ ਨੰਬਰ 104/25, 304 ਜੀਵਨ 2, 303 ਜੀਵਨ 2 ਤੇ 318 ਜੀਵਨ 4 ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਇਸ ਵਿੱਚ ਜਿਹੜੇ ਦੋਸ਼ੀ ਨੇ, ਉਹਨਾਂ ਦਾ ਨਾਮ ਰਕੇਸ਼ ਕੁਮਾਰ, ਜਿਹੜਾ ਵਾਸੀ ਹਰਿਆਣਾ, ਤੇ ਦੂਜੇ ਦਾ ਨਾਮ ਸਤਿਆਵਾਨ ਸਿੰਘ, ਵਾਸੀ ਜ਼ਿਲ੍ਹਾ ਹਿਸਾਰ ਦਾ ਰਹਿਣ ਵਾਲੇ ਨੇ ਦੋਵੇਂ, ਤੇ ਇਹਨਾਂ ਕੋ ਜਿਹੜੇ ਆ 63 ATM ਬਰਾਮਦ ਹੋਏ ਨੇ। ਅੱਗੇ ਜਿਹੜਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਜਿਹੜੇ ਇਹਦੇ ਵਿੱਚ ਹੋਰ ਵੀ ਜਿਹੜੇ ਲੋਕ ਇਨਵੋਲਵ ਹੋਣਗੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।